ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਇੱਕ ਬੜਾ ਬਿਆਨ ਵਾਇਰਲ ਹੋ ਰਿਹਾ ਰਾਜੇ ਵੜਿੰਗ ਦਾ ਕਿ ਅਸੀਂ ਹਿੰਦੁਸਤਾਨ ਬਣਾਉਣਾ, ਤੇ ਦੂਜੀ ਜਿਹੜੀ ਲਫੰਡਰ ਪਾਰਟੀ ਆ ਉਹ ਬੋਲਦੀ ਆ ਅਸੀਂ ਖਾਲਿਸਤਾਨ ਬਣਾਉਣਾ। ਨਾ ਅਸੀਂ ਹਿੰਦੁਸਤਾਨ ਬਣਾਉਣਾ, ਨਾ ਅਸੀਂ ਖਾਲਿਸਤਾਨ ਬਣਾਉਣਾ, ਨਾ ਕਿਸੇ ਨੂੰ ਬਣਾਉਣ ਦਵਾਂਗੇ। ਅਸੀਂ ਬਣਾਉਣਾ ਅਖੰਡ ਭਾਰਤ। ਅਸੀਂ ਭਾਰਤ ਦੇ ਵਾਸੀ ਹਾਂ ਤੇ ਅਸੀਂ ਅਖੰਡ ਭਾਰਤ ਬਣਾਉਣਾ, ਤੇ ਨਾ ਹੀ ਅਸੀਂ ਭਿੰਡਰਾਂ ਵਾਲੇ ਨੂੰ ਬਣਨ ਦਿੰਦੇ, ਨਾ ਅਸੀਂ ਅੰਮ੍ਰਿਤਪਾਲ ਨੂੰ। ਜਿਹੜੇ ਅੱਜ ਕੱਲ੍ਹ ਗੁੰਡੇ ਲੋਕ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ, ਇਹਨਾਂ ਦੇ ਅਗੇਂਸਟ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਦੂਜੇ ਪਾਸੇ ਹਿੰਦੁਸਤਾਨ ਦੀ ਗੱਲ ਕਰਨ ਵਾਲੇ ਇਹ ਉਹ ਲੋਕ ਨੇ, ਰਾਜਾ ਵੜਿੰਗ ਜੀ ਤੁਹਾਡੀ ਉਹ ਪਾਰਟੀ ਆ ਜਿਨ੍ਹਾਂ ਨੇ ਇੱਥੇ ਲੰਬੇ ਸਾਲ ਰਾਮ ਮੰਦਰ ਦਾ ਵਿਰੋਧ ਕੀਤਾ, ਜਿਨ੍ਹਾਂ ਨੇ ਰਾਮ ਮੰਦਰ ਬਣ ਨਹੀਂ ਸੀ ਦਿੱਤਾ। ਤੁਸੀਂ ਉਹ ਲੋਕ ਨੇ। ਇੱਕ ਸਮਾਂ ਉਹ ਸੀ ਜਦੋਂ ਹਰਜੀਤ ਸਿੰਘ ਨੇ ਪਹਿਲੀ ਵਾਰ ਕਿਹਾ ਪ੍ਰੈਸ ਕਾਨਫਰੰਸ ਵੀ ਅਸੀਂ ਸਨਾਤਨੀ ਹੈ, ਤੇ ਤੁਹਾਨੂੰ ਅੱਜ ਦੇਖਣਾ ਪਊਗਾ ਕਿ ਅੱਜ ਪੰਜਾਬ ਦਾ ਹਰ ਸਿੱਖ ਕਹਿਣ ਲੱਗ ਗਿਆ ਕਿ ਅਸੀਂ ਸਨਾਤਨੀ ਆ। ਇਹ ਅਖੰਡ ਭਾਰਤ ਦੀ ਇੱਕ ਨੀਂਹ ਰੱਖੀ ਗਈ ਆ। ਜਿੱਦਣ ਹਰਜੀਤ ਸਿੰਘ ਨੇ ਕਿਹਾ ਸੀ ਕਿ ਅਸੀਂ ਸਨਾਤਨੀ ਆ, ਉਸ ਦਿਨ ਅਖੰਡ ਭਾਰਤ ਦੀ ਸਨਾਤਨ ਧਰਮ ਦੀ ਦੁਬਾਰਾ ਤੇ ਜੜ੍ਹਾਂ ਮਜ਼ਬੂਤ ਪੰਜਾਬ 'ਚ ਹੋਣ ਲੱਗੀਆਂ। ਤੇ ਅੱਜ ਪੂਰਾ ਹਿੰਦੂ ਸਮਾਜ ਜਿਹੜਾ ਸਨਾਤਨੀ ਸਮਾਜ ਆ, ਜਿਹੜਾ ਪੰਜਾਬ ਨੂੰ ਤੇ ਵਿੱਚ ਸ਼ਾਂਤੀ ਭਾਲਦਾ, ਨਾ ਉਹ ਕਾਂਗਰਸ ਨੂੰ, ਨਾ ਉਹ ਖਾਲਿਸਤਾਨੀਆਂ ਨੂੰ, ਉਹ ਜਿਹੜੇ ਲੋਕ ਅਖੰਡ ਭਾਰਤ ਦੀ ਗੱਲ ਕਰਦੇ ਨੇ, ਜਿਹੜੇ ਅਖੰਡ ਰਹਿਣ ਦੀ ਗੱਲ ਕਰਦੇ ਨੇ, ਜਿਹੜੇ ਸਨਾਤਨ ਧਰਮ ਦੀ ਗੱਲ ਕਰਦੇ ਨੇ, ਜਿਹੜੇ ਸਾਡੇ ਸੰਸਕਾਰਾਂ ਦੀ ਗੱਲ ਕਰਦੇ ਨੇ, ਜਿਹੜੇ ਸਾਡੇ ਸਮਾਜ ਦੀ ਗੱਲ ਕਰਦੇ ਨੇ, ਉਹਨਾਂ ਨੂੰ ਅਸੀਂ ਕਹਾਂਗੇ ਕਿ ਅਸੀਂ ਕੀ ਬਣਾਉਣਾ, ਅਖੰਡ ਭਾਰਤ ਬਣਾਉਣਾ। ਨਾ ਤੁਸੀਂ ਹਿੰਦੁਸਤਾਨ ਦੀ ਗੱਲ ਅਸੀਂ ਕਰਨੀ, ਨਾ ਅਸੀਂ ਕਰਨੀ ਗੱਲ ਇੱਥੇ ਖਾਲਿਸਤਾਨ ਦੀ। ਅਸੀਂ ਗੱਲ ਕਰਨੀ ਆ ਅਖੰਡ ਭਾਰਤ ਦੀ, ਅਸੀਂ ਗੱਲ ਕਰਨੀ ਆ ਸ਼੍ਰੀ ਰਾਮਚੰਦਰ ਭਗਵਾਨ ਦੀ, ਅਸੀਂ ਗੱਲ ਕਰਨੀ ਆ ਕ੍ਰਿਸ਼ਨ ਜੀ ਮਹਾਰਾਜ ਦੀ, ਅਸੀਂ ਗੱਲ ਕਰਨੀ ਆ ਉਸ ਸਨਾਤਨੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਜਿਨ੍ਹਾਂ ਨਿਹੰਗ ਸਿੰਘਾਂ ਨੇ ਇਸ ਦੇਸ਼ ਵਾਸਤੇ, ਇਸ ਧਰਮ ਵਾਸਤੇ ਕੁਰਬਾਨੀਆਂ ਦਿੱਤੀਆਂ। ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰਨੀ। ਜਿੰਨੇ ਲੋਕ ਇਸ ਵੀਡੀਓ ਨੂੰ ਦੇਖਦੇ, ਇਹ ਰਾਜਾ ਵੜਿੰਗ ਨਹੀਂ, ਇਹ ਸੋਨੀਆ ਗਾਂਧੀ ਤੱਕ ਪਹੁੰਚ ਜੇ, ਇਹ ਅੰਮ੍ਰਿਤਪਾਲ ਦੇ ਕੁੱਤਿਆਂ ਤੱਕ ਪਹੁੰਚ ਜਾਵੇ। ਇਹ ਜਿਹੜੇ ਲੋਕ ਬੜੀਆਂ ਵੱਡੀਆਂ ਫੜਾਂ ਮਾਰਦੇ ਨੇ ਪੰਜਾਬ ਵਿੱਚ ਅਸੀਂ ਪ੍ਰਵਾਸੀ ਨਹੀਂ ਰਹਿਣ ਦੇਣੇ, ਜਿਹੜੇ ਯੂਪੀ ਬਿਹਾਰ ਦੇ ਸਾਡੇ ਭਾਈਆਂ ਨੂੰ ਧੱਕੇ ਮਾਰਦੇ ਨੇ, ਅੱਜ ਲੋੜ ਪੈ ਗਈ ਹਿੰਦੁਸਤਾਨ ਦੇ ਉਹਨਾਂ ਹਿੰਦੂਆਂ ਦੀ, ਉਹਨਾਂ ਸਨਾਤਨੀਆਂ ਦੀ। ਕਿਉਂਕਿ ਕਾਰਨ ਕੀ ਹੈ, ਇਹ ਉਹ ਲੋਕ ਨੇ ਜਿਨ੍ਹਾਂ ਨੇ ਸਾਡੀਆਂ ਰੇਹੜੀਆਂ ਚੱਕੀਆਂ, ਜਿਨ੍ਹਾਂ ਨੇ ਗਰੀਬ ਲੋਕਾਂ ਦੀ ਬਾਂਹ ਨਹੀਂ ਪੁੱਛੀ, ਜਿਨ੍ਹਾਂ ਨੇ ਐਸ ਸੀ ਬੀ ਸੀ ਦੀ ਕਦੇ ਗੱਲ ਨਹੀਂ ਕੀਤੀ। ਇਹ ਉਹ ਲੋਕ।